ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਖੜ੍ਹੇ ਹਾਂ ਭਾਰਤ ਦੇ ਵਿਰਾਸਤੀ ਸ਼ਹਿਰ ਗਵਾਲੀਅਰ ਦੇ ਵਿੱਚ। ਇਸ ਗਵਾਲੀਅਰ ਸ਼ਹਿਰ ਦਾ ਸਿੱਖਾਂ ਦੇ ਨਾਲ, ਸਿੱਖ ਧਰਮ ਦੇ ਨਾਲ, ਸਿੱਖਾਂ ਦੇ ਇਤਿਹਾਸ ਦੇ ਨਾਲ ਬੜਾ ਡੂੰਘਾ ਤੇ ਬੜਾ ਮਹੱਤਵਪੂਰਨ ਸੰਬੰਧ ਹੈ। ਦਰਅਸਲ ਹੋਇਆ ਕੀ ਸੀ ਕਿ ਜਿਸ ਵੇਲੇ ਜਹਾਂਗੀਰ ਬਾਦਸ਼ਾਹ ਨੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਤੱਤੀ ਤਵੀ ਤੇ ਬਿਠਾ ਕੇ ਤਸੀਹੇ ਦੇ ਕੇ ਸ਼ਹੀਦੀ ਕਰ ਦਿੱਤੀ ਸੀ, ਤਾਂ ਉਸ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਮਹਾਰਾਜ, ਜਿਹੜੇ ਮੀਰੀ ਅਤੇ ਪੀਰੀ ਦੀਆਂ ਛੇ ਤਲਵਾਰਾਂ ਪਹਿਨਦੇ ਹਨ, ਪਰ ਗੁਰੂ ਸਾਹਿਬ ਦੀ ਸ਼ਹੀਦੀ ਤੋਂ ਬਾਅਦ, ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਜਹਾਂਗੀਰ ਬਾਦਸ਼ਾਹ ਨੂੰ ਲੱਗਦਾ ਕਿ ਸ਼ਾਇਦ ਜਿਹੜੇ ਸਿੱਖ ਆ, ਇਹ ਮੇਰੀ ਪ੍ਰਭੂ ਸੱਤਾ ਨੂੰ, ਮੇਰੇ ਰਾਜ ਨੂੰ ਵਗਾਰਨ ਲੱਗ ਪਏ ਨੇ, ਇਹ ਕਿਰਪਾਨਾਂ ਰੱਖਣ ਲੱਗ ਪਏ ਨੇ, ਘੋੜੇ ਰੱਖਣ ਲੱਗ ਪਏ ਨੇ। ਜਿਸ ਕਾਰਨ ਹੁੰਦਾ ਕੀ ਹੈ ਕਿ ਇੱਕ ਦਿਨ ਜਹਾਂਗੀਰ ਬਾਦਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਇਸ ਕਿਲ੍ਹੇ ਦੇ ਵਿੱਚ, ਗਵਾਲੀਅਰ ਦੇ ਕਿਲ੍ਹੇ ਵਿੱਚ ਬੁਲਾਉਂਦਾ ਹੈ ਤੇ ਧੋਖੇ ਦੇ ਨਾਲ ਇੱਥੇ ਕੈਦ ਕਰ ਲੈਂਦਾ ਹੈ। ਅੱਜ ਜਿਹੜੀ ਅਸੀਂ ਜਗ੍ਹਾ ਤੇ ਖੜ੍ਹੇ ਆ, ਇਹ ਉਹੀ ਜਗ੍ਹਾ ਹੈ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕੈਦ ਕੀਤਾ ਗਿਆ ਸੀ। ਇਤਿਹਾਸ ਦੇ ਵਿੱਚ ਕੁਝ ਸਰੋਤਾਂ ਦੇ ਵਿੱਚ ਮਿਲਦਾ ਹੈ ਕਿ ਗੁਰੂ ਸਾਹਿਬ ਇੱਥੇ 2 ਸਾਲ ਕੈਦ ਰਹੇ ਤੇ ਕੁਝ ਸਰੋਤਾਂ ਦੇ ਵਿੱਚ ਇਸ ਨੂੰ 10 ਸਾਲ ਦਾ ਸਮਾਂ ਦੱਸਿਆ ਗਿਆ ਹੈ। ਜਦੋਂ ਸੱਚੇ ਪਾਤਸ਼ਾਹ ਇੱਥੇ ਕੈਦ ਹੁੰਦੇ ਤੇ ਫਿਰ ਸਾਈਂ ਮੀਆਂ ਮੀਰ ਜੀ ਤੇ ਹੋਰ ਸਿੱਖ ਸੰਗਤਾਂ ਇੱਥੇ ਗਵਾਲੀਅਰ ਦੇ ਕਿਲ੍ਹੇ ਦੇ ਬਾਹਰ ਆ ਕੇ ਆਪਣਾ ਧਰਨਾ ਦਿੰਦੀਆਂ ਜਾਂ ਪ੍ਰੋਟੈਸਟ ਕਰਦੀਆਂ ਉਹਨਾਂ ਸਮਿਆਂ ਦੇ ਵਿੱਚ, ਜਿਸ ਤੋਂ ਬਾਅਦ ਜਹਾਂਗੀਰ ਬਾਦਸ਼ਾਹ ਗੁਰੂ ਸਾਹਿਬ ਨੂੰ ਇੱਥੋਂ ਛੱਡਣ ਲਈ ਰਾਜ਼ੀ ਹੁੰਦਾ ਹੈ। ਪਰ ਗੁਰੂ ਸਾਹਿਬ ਆਪਣੀ ਰਿਹਾਈ ਦੇ ਨਾਲ ਇੱਕ ਹੋਰ ਮੰਗ ਰੱਖਦੇ ਹਨ ਕਿ ਇਸ ਕਿਲ੍ਹੇ ਦੇ ਵਿੱਚ ਉਹਨਾਂ ਦੇ ਨਾਲ 52 ਹੋਰ ਜਿਹੜੇ ਰਾਜਕੁਮਾਰ ਹੁੰਦੇ ਆ, ਸ਼ਾਹੀ ਘਰਾਣੇ ਦੇ ਹਿੰਦੂ ਰਾਜੇ ਹੁੰਦੇ ਆ, ਉਹ ਕੈਦ ਕੀਤੇ ਹੁੰਦੇ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਹਾਂਗੀਰ ਅੱਗੇ ਸ਼ਰਤ ਰੱਖਦੇ ਕਿ ਉਹਨਾਂ 52 ਹਿੰਦੂ ਰਾਜਿਆਂ ਨੂੰ ਵੀ ਮੈਂ ਇੱਥੋਂ ਰਿਹਾਅ ਕਰਵਾਵਾਂਗਾ, ਫੇਰ ਹੀ ਮੈਂ ਇੱਥੋਂ ਕਿਲ੍ਹੇ ਦੇ ਵਿੱਚੋਂ ਜਾਵਾਂਗਾ। ਜਹਾਂਗੀਰ ਬਾਦਸ਼ਾਹ ਨੂੰ ਦਬਾਅ ਦੇ ਹੇਠ ਆ ਕੇ ਸ਼ਰਤ ਮੰਨਣੀ ਪੈਂਦੀ ਹੈ, ਪਰ ਜਹਾਂਗੀਰ ਬਾਦਸ਼ਾਹ ਇੱਕ ਸ਼ਰਤ ਰੱਖਦਾ ਹੈ ਕਿ ਗੁਰੂ ਸਾਹਿਬ, ਤੁਹਾਡੇ ਇਹ 52 ਰਾਜੇ ਜਿੰਨੇ ਵੀ ਤੁਹਾਡਾ ਹੱਥ ਫੜ ਕੇ ਇੱਥੋਂ ਨਿਕਲ ਜਾਣਗੇ, ਮੈਂ ਓਨੇ ਹੀ ਰਿਹਾਅ ਕਰਾਂਗਾ। ਜਿਸ ਤੋਂ ਬਾਅਦ ਗੁਰੂ ਸਾਹਿਬ ਇੱਕ 52 ਕਲੀਆਂ ਵਾਲਾ, 52 ਤਸਮਿਆਂ ਵਾਲਾ ਇੱਕ ਹਿਸਾਬ ਦਾ ਇੱਕ ਚੋਲਾ ਤਿਆਰ ਕਰਵਾਉਂਦੇ ਆ ਤੇ 52 ਰਾਜੇ ਉਹਨਾਂ ਤਸਮਿਆਂ ਨੂੰ, ਉਹਨਾਂ ਤਣੀਆਂ ਨੂੰ ਫੜ ਕੇ ਇੱਥੋਂ ਰਿਹਾਅ ਹੁੰਦੇ ਆ। ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਉਹੀ ਮਹਿਲ ਆ ਜਿਸ ਦੇ 52 ਪਿੱਲਰ ਹਨ ਤੇ ਇਹ 52 ਪਿੱਲਰ ਉਹੀ ਆ ਜਿੱਥੇ ਇੱਕ ਇੱਕ ਪਿੱਲਰ ਦੇ ਨਾਲ ਹਿੰਦੂ 52 ਉਹ ਰਾਜੇ ਕੈਦ ਕੀਤੇ ਹੋਏ ਸੀ। ਇਹਨਾਂ ਪਿੱਲਰਾਂ ਦੇ ਨਾਲ ਹੀ ਉਹਨਾਂ 52 ਰਾਜਿਆਂ ਨੂੰ ਬੰਨ੍ਹਿਆ ਹੋਇਆ ਸੀ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਇੱਥੋਂ ਇਹਨਾਂ ਨੂੰ ਰਿਹਾਅ ਕਰਾਉਂਦੇ ਆ ਤੇ ਉਸ ਤੋਂ ਬਾਅਦ ਹੀ ਸਿੱਖ ਧਰਮ ਦੇ ਵਿੱਚ ਬੰਦੀ ਛੋੜ ਦਿਵਸ ਜਿਹੜਾ ਮਨਾਇਆ ਜਾਂਦਾ ਦੀਵਾਲੀ ਦੇ ਰੂਪ ਵਿੱਚ, ਸਿੱਖਾਂ ਵੱਲੋਂ ਅੰਮ੍ਰਿਤਸਰ ਵਿੱਚ ਘਿਓ ਦੇ ਦੀਵੇ ਜਗਾਏ ਜਾਂਦੇ ਆ। ਛੇਵੇਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜਦੋਂ 52 ਰਾਜਿਆਂ ਨੂੰ ਇਸ ਥਾਂ ਤੋਂ ਰਿਹਾਅ ਕਰਵਾਉਂਦੇ ਇਸ ਕੈਦ ਦੇ ਵਿੱਚੋਂ, ਤਾਂ ਉਸ ਸਮੇਂ ਦੇ, ਉਸ ਦਿਨ ਦਾ ਸਿੱਖਾਂ ਦੇ ਵਿੱਚ ਬੜਾ ਖੁਸ਼ੀ ਹੁੰਦੀ ਹੈ, ਚਾਅ ਹੁੰਦਾ ਹੈ ਤੇ ਜਿਸ ਦਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਿੱਖਾਂ ਵੱਲੋਂ ਘਿਓ ਦੇ ਦੀਵੇ ਬਾਲ ਕੇ ਗੁਰੂ ਸਾਹਿਬ ਦਾ ਸਵਾਗਤ ਕੀਤਾ ਜਾਂਦਾ। ਅੱਜ ਇਸ ਗਵਾਲੀਅਰ ਦੀ ਧਰਤੀ ਤੇ ਇੱਕ ਗੁਰਦੁਆਰਾ ਬੰਦੀ ਛੋੜ ਇੱਥੋਂ ਇਸ ਕਿਲ੍ਹੇ ਤੋਂ, ਗਵਾਲੀਅਰ ਦੇ ਜਹਾਂਗੀਰ ਦੇ ਕਿਲ੍ਹੇ ਤੋਂ ਥੋੜ੍ਹੀ ਦੂਰ ਤੇ ਸਥਿਤ ਹੈ। ਜਦੋਂ ਵੀ ਤੁਸੀਂ ਗਵਾਲੀਅਰ ਆਓ ਤਾਂ ਇਸ ਕਿਲ੍ਹੇ ਦੇ ਵਿੱਚੋਂ ਆਹ ਉਹ ਜਗ੍ਹਾ ਜਿੱਥੇ ਗੁਰੂ ਸਾਹਿਬ ਨੂੰ ਕੈਦ ਕੀਤਾ ਹੋਇਆ ਸੀ, ਇੱਥੇ ਆ ਕੇ ਇਤਿਹਾਸ ਨੂੰ ਮਹਿਸੂਸ ਕਰਕੇ ਜ਼ਰੂਰ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।